ਸਾਡੀ ਵਾਰੀ ਰੰਗ ਮੁੱਕ ਗਿਆ ਤੇ ਹੋਲੀ ਲੋਕਾਂ ਨਾਲ ਖੇਡੀ ਤੂੰ। ਸੱਚੀ ਗੱਲ ਹੈ ਨਾ? ਰੋਟੀ ਮੋਇਆਂ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ, ਮੋਇਆਂ ਪਿੱਛੋਂ ਲੰਗਰ ਲਾਉਂਦੀ ਦੇਖੀ ਦੁਨੀਆ ਮੈਂ। ਜੇ ਜੀਂਦੇ ਜੀ ਆਪਣੇ ਮਾਂ-ਬਾਪ ਨੂੰ ਪਾਣੀ ਦਾ ਘੁੱਟ ਨਹੀਂ ਨਾ ਦੇ ਸਕੇ, ਰੋਟੀ ਨਹੀਂ ਦੇ ਸਕੇ, ਤਾਂ ਮਗਰੋਂ ਨਹੀਂ ਗੁਰਦੁਆਰਿਆਂ ਵਿੱਚ ਜਾ ਕੇ ਭਾਂਡੇ ਮਾਂਜਣ ਦੀ, ਸੇਵਾ ਕਰਨ ਦੀ ਕੋਈ ਲੋੜ ਨਹੀਂ ਹੈ। ਜੇ ਜੀਂਦੇ ਜੀ ਆਪਣੀ ਮਾਂ ਨੂੰ ਸੁੱਖ ਨਹੀਂ ਨਾ ਦੇ ਸਕੇ, ਤਾਂ ਮਰਨ ਤੋਂ ਬਾਅਦ ਛਬੀਲਾਂ ਕੇ
ਹਾਂਜੀ, ਜੈ ਦਾਤਿਆਂ ਦੀ ਜੀ। ਪਹਿਲਾਂ ਤਾਂ ਬਾਬਾ ਜੀ ਸਾਨੂੰ ਇਹ ਦੱਸੋ, ਜਿਹੜੀ ਇਹ ਗੱਦੀ ਚੱਲਦੀ ਆਈ ਆ, ਇਹ ਪਹਿਲਾਂ ਕਿੱਥੋਂ ਚੱਲਦੀ ਆਈ ਆ?
ਇਹ ਸਾਈਂ ਬਿੰਦਰ ਸ਼ਾਹ ਜੀ।
ਸਾਈਂ, ਅੱਛਾ, ਇਸ ਵੇਲੇ ਗੱਦੀ ਨਸ਼ੀਨ ਕੌਣ ਹੈ?
ਨਬੀ ਸ਼ਾਹ ਜੀ।
ਨਬੀ ਸ਼ਾਹ ਜੀ। ਕਿੰਨੇ ਚਿਰ ਤੋਂ ਮਤਲਬ ਨਬੀ ਸ਼ਾਹ ਨੂੰ ਗੱਦੀ ਮਿਲੀ ਆ?
ਜਦੋਂ ਸਾਈਂ ਜੀ ਸਾਡੇ ਪੂਰੇ ਹੋਏ ਸੀ, 6 ਸਾਲ ਤੋਂ ਨਬੀ ਸ਼ਾਹ ਜੀ।
ਤੇ ਜਿਹੜਾ ਤੁਹਾਡਾ ਜੋੜ ਮੇਲਾ ਲੱਗਦਾ, ਕਿੰਨਾ ਚਿਰ ਹੋ ਗਿਆ ਲੱਗਦਿਆਂ ਨੂੰ ਤੁਹਾਨੂੰ?
47।
47 ਸਾਲ ਹੋ ਚੁੱਕੇ ਆ ਜੀ। ਤਾਂ ਇਸ ਵੇਲੇ ਜਿਹੜੀ ਇਹ ਗੱਦੀ ਚੱਲਦੀ ਆਈ ਆ ਤੇ ਇਹਦੇ ਜਿਹੜੀ ਉਹਦੇ ਭੂਮਿਕਾ ਮੇਨ ਕੌਣ ਨਿਭਾ ਰਿਹਾ ਇਸ ਵੇਲੇ?
ਪਹਿਲਾਂ ਸਾਡੇ ਆਪਣੇ ਸਾਈਂ ਬਿੰਦਰ ਸ਼ਾਹ ਜੀ ਸੀਗੇ ਜੀ, ਜਿਹੜੇ ਗੱਦੀ ਨਸ਼ੀਨ ਸੀ। ਉਹਨਾਂ ਤੋਂ ਬਾਅਦ ਫਿਰ ਉਹਨਾਂ ਦੇ ਬੇਟੇ ਨਬੀ ਸ਼ਾਹ ਜੀ ਔਰ ਉਹਨਾਂ ਦੇ ਜੋ ਵਾਈਫ ਆ ਉਹਨਾਂ ਦੀ, ਉਹ ਮੁੱਖ ਸੇਵਾਦਾਰ ਉਹ ਆ ਜੀ, ਉਸ ਟਾਈਮ ਉਹ ਹੀ ਸੇਵਾ ਨਿਭਾ ਰਹੇ ਆ।
ਜਿਹੜਾ ਮੇਲਾ ਆ, ਮੇਲੇ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਲਈ ਕੀ ਕੀ ਮਤਲਬ ਸਾਧਨ ਆ ਤੁਹਾਡੇ ਕੋਲ? ਜਿਹੜੇ ਸਾਧਨ ਆ, ਸੰਗਤਾਂ ਦੂਰੋਂ ਦੂਰੋਂ ਆ ਰਹੀਆਂ, ਉਹਨਾਂ ਵਾਸਤੇ ਕੀ ਸਾਧਨ ਆ? ਕੀ ਰੋਟੀ ਪਾਣੀ ਦਾ ਪ੍ਰਬੰਧ ਕੀ ਆ ਆਪਣਾ, ਉਹਨਾਂ ਦੇ ਬਾਰੇ ਰਿਹਾਇਸ਼ ਬਾਰੇ ਕੀ ਪ੍ਰਬੰਧ ਆ?
ਅਸੀਂ ਜੀ ਸਾਰੀਆਂ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਦੂਰੋਂ ਦੂਰੋਂ ਸੰਗਤਾਂ ਸਾਡੇ ਮੇਲਾ ਦੇਖ ਰਹੀਆਂ ਆ, ਉਹ ਇੱਕ ਵਾਰੀ ਆ ਕੇ ਸਾਡੇ ਮਤਲਬ ਕਿ ਮੇਲੇ ਨੂੰ ਆ ਕੇ ਰੌਣਕ ਨੂੰ ਵਧਾਉਣ। ਤੇ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣਾ ਆ ਕੇ ਸਾਡੇ ਨਾਲ ਸਹਿਯੋਗ ਕਰਨ ਸਾਰੇ ਤਰ੍ਹਾਂ। ਹਾਂਜੀ।
ਕਿੱਦਾਂ ਸਹਿਯੋਗ ਚਾਹੀਦਾ ਤੁਹਾਨੂੰ?
ਦੇਖੋ ਜੀ, ਅਸੀਂ ਸ਼ੈੱਡ ਕੋਈ ਪਾਉਣੀ ਹੈ ਮਹਾਰਾਜ ਦੀ, ਕਿਉਂਕਿ ਸਾਨੂੰ ਬਹੁਤ ਔਖਾ ਲੱਗਦਾ ਹੈ ਜਦੋਂ ਕਲਾਕਾਰ ਵੱਡੇ ਵੱਡੇ ਬੱਚੇ ਸਾਡੇ ਬਾਹਰੋਂ ਪਰਦੇਸਾਂ 'ਚੋਂ ਪੈਸੇ ਭੇਜਦੇ ਆ, ਕਲਾਕਾਰ ਕਰਦੇ ਆ।
ਯਾਨੀ ਕਿ ਇੱਕ ਤਾਂ ਹੁੰਦੀ ਤਨ ਮਨ ਧਨ ਨਾਲ ਸੇਵਾ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਮਤਲਬ ਸੇਵਾ ਕਿੱਦਾਂ, ਮਤਲਬ ਧਨ ਨਾਲ ਵੀ ਚਾਹੁੰਦੇ ਆ, ਮਨ ਨਾਲ ਵੀ ਚਾਹੁੰਦੇ ਆ?
ਹਾਂਜੀ, ਹਾਂਜੀ।
ਠੀਕ ਆ ਜੀ। ਹੁਣ ਜਿਹੜੀ ਸਾਡੀ ਸੰਗਤ ਆ, ਦੂਰ ਦੁਰਾਡੇ ਬੈਠੀ ਆ, ਹਾਂਜੀ, ਜਿਹਨਾਂ ਤੱਕ ਤੁਹਾਡਾ ਮੈਸੇਜ ਜਾਣਾ, ਹਾਂਜੀ, ਉਹਨੂੰ ਕੀ ਮੈਸੇਜ ਆ ਤੁਹਾਡਾ?
ਸਾਡਾ ਮੈਸੇਜ ਇਹੀ ਹੈ ਜੀ, ਉਹ ਵੀ ਆ ਕੇ ਮੇਲੇ ਨੂੰ, ਆਪਣੇ ਸਾਡੇ ਰੌਣਕ ਨੂੰ ਵਧਾਉਣ, ਸਾਨੂੰ ਆ ਕੇ ਸਾਰੇ ਬੱਚੇ ਮਿਲਣ, ਠੀਕ ਹੈ ਜੀ।
ਬਾਬਾ ਜੀ ਦੇ ਦਰਸ਼ਨ ਕਰਨ।
ਬਾਬਾ ਜੀ ਦੇ ਦਰਸ਼ਨ ਕਰਨ, ਬਾਬਾ ਰਾਮਸਰ ਸਾਈਂ ਜੀ ਦੇ ਦਰਸ਼ਨ ਕਰਨ।
ਲੰਗਰ ਤੁਹਾਡੇ ਕਿਵੇਂ ਚੱਲਦੇ ਆ?
ਜਿਹੜੇ ਲੰਗਰ ਤੁਹਾਡੇ ਚੱਲਦੇ ਆ?
ਲੰਗਰ ਬਹੁਤ ਵਧੀਆ ਜੀ, ਇਹ ਬਜ਼ੁਰਗ ਇਹਨਾਂ ਸਾਰੇ ਲੰਗਰ ਦੀ ਸਹਿਯੋਗ ਦੇ ਨਾਲ ਤੇ ਦੇਸਾਂ ਪ੍ਰਦੇਸਾਂ ਵਿੱਚ ਜਿਹੜੇ ਬੈਠੇ ਸਾਡੇ ਬੱਚੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੋਹਣਾ।
ਹਾਂਜੀ, ਜਿਹੜੇ ਅੱਜ ਕਲਾਕਾਰ ਤੁਸੀਂ ਸੱਦੇ ਆ, ਉਹਨਾਂ ਚੋਂ ਕਲਾਕਾਰ ਕਿਹੜੇ ਕਿਹੜੇ ਆ ਰਹੇ ਆ?
ਧਰਮਵੀਰ ਪਰਦੇਸੀ, ਹੁਣ ਰਾਤ ਨੂੰ ਡਰਾਮਾ ਹੈ ਜੀ, ਸਾਰੀ ਰਾਤ।
ਡਰਾਮਾ ਸਾਰੀ ਰਾਤ?
ਸਾਰੀ ਰਾਤ ਡਰਾਮਾ ਚੱਲਦਾ।
ਤੇ ਹੋਰ ਕੌਣ ਆ ਰਿਹਾ?
ਬਸ ਉਹੀ ਹੈ ਜੀ, ਹੁਣ ਬਸ ਦਿਨੇ ਲੱਗ ਗਏ ਬਾਕੀ ਸਾਰੇ।
ਚਲੋ, ਧੰਨਵਾਦ ਜੀ ਤੁਹਾਡਾ। ਜਿਹੜੀਆਂ ਸੰਗਤਾਂ ਸਾਡੀਆਂ ਆਉਣ ਵਾਲੀਆਂ ਸੰਗਤਾਂ ਆ, ਮੇਲਾ ਦੇਖਦੀਆਂ ਆ, ਉਹਨਾਂ ਵਾਸਤੇ ਕੀ ਪ੍ਰਬੰਧ ਹੈ ਜੀ?
ਉਹਨਾਂ ਵਾਸਤੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਜੀ, ਜਿਵੇਂ ਪੱਖੇ ਲੱਗੇ ਹੋਏ ਹਨ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੀ ਸੰਗਤ ਬੈਠੀ ਆ ਔਰ ਲੰਗਰ ਬਹੁਤ ਵਧੀਆ ਤਰੀਕੇ ਦੇ ਨਾਲ ਮੁੰਡੇ ਜੋ ਸੇਵਾਦਾਰ ਪਿੰਡ ਦੇ ਆ, ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਆ। ਕਿਸੇ ਗੱਲ ਦੀ ਤੰਗੀ ਨਹੀਂ, ਅਤੁੱਟ ਲੰਗਰ ਚੱਲ ਰਿਹਾ ਮਹਾਰਾਜ ਦਾ।
ਤੇ ਇਹ ਜਿਹੜਾ ਮੇਲਾ ਆ ਤਕਰੀਬਨ ਸਵੇਰ ਤੋਂ ਸਟਾਰਟ ਹੋ ਕਿੰਨੇ ਵਜੇ ਤੱਕ ਚੱਲਦਾ ਹੈ?
ਇਹ ਦੇਰ ਰਾਤ ਤੱਕ ਚੱਲਣਾ ਜੀ, ਸਵੇਰੇ 5-6 ਵਜੇ ਤੱਕ।
ਕਿੰਨੇ ਦਿਨ ਚੱਲਦਾ ਹੈ?
2 ਦਿਨ ਜੀ।
2 ਦਿਨ ਚੱਲਦਾ ਹੈ।
ਹਾਂਜੀ।
ਤੇ ਕੀ ਮੈਸੇਜ ਹੈ ਤੁਹਾਡਾ ਸੰਗਤਾਂ ਨੂੰ?
ਮੈਸੇਜ ਇਹੀ ਹੈ ਜੀ, ਦਰਬਾਰ ਦੇ ਉੱਤੇ ਸੰਗਤਾਂ ਸਾਰੀਆਂ ਆਉਣ, ਦਰਸ਼ਨ ਕਰਨ ਮਹਾਰਾਜ ਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣ। ਬਹੁਤ ਹੀ ਸੱਚ ਦਾ ਦਰਬਾਰ ਹੈ, ਸਰਬ ਸਾਂਝਾ ਦਰਬਾਰ ਹੈ ਜੀ।
ਤੇ ਜਿਹੜੀ ਮਦਦ ਆ, ਆਪਾਂ ਮਦਦ ਕਿਸ ਹਿਸਾਬ ਦੀ ਮਤਲਬ ਸੰਗਤ ਤੋਂ ਮੰਗ ਸਕਦੇ ਹਾਂ?
ਮਦਦ ਇਹ ਹੈ, ਜਿੱਦਾਂ ਹੁਣ ਅੱਜ ਬਾਰਿਸ਼ ਦਾ, ਕੱਲ੍ਹ ਤੋਂ ਬਾਰਿਸ਼ ਦਾ ਬਹੁਤ ਵੱਡਾ ਸਾਨੂੰ ਦੂਆ ਹੋ ਰਿਹਾ ਸੀ, ਪ੍ਰੋਬਲਮ ਆ ਰਹੀ ਸੀਗੀ। ਸੋ ਸੰਗਤਾਂ ਨੂੰ ਸਾਰਿਆਂ ਨੂੰ ਅਨਾਉਂਸ ਕਰਕੇ ਬੇਨਤੀ ਕੀਤੀ ਹੈ ਕਿ ਉਹ ਸ਼ੈੱਡ ਦੇ ਵਿੱਚ ਜੋ ਆਪਣਾ ਯੋਗਦਾਨ ਤਿਲ ਫੁੱਲ ਆਪਣਾ ਪਾ ਕੇ ਉਹ ਥੋੜ੍ਹਾ ਅਗਲੇ ਸਾਲ ਤੋਂ ਥੋੜ੍ਹਾ ਵਧੀਆ ਤਰੀਕੇ ਦੇ ਨਾਲ ਸ਼ੈੱਡ ਦੇ ਵਿੱਚ ਲੰਗਰ ਪਾਣੀ ਜੋ ਕਲਾਕਾਰਾਂ ਦਾ ਪ੍ਰੋਗਰਾਮ ਸਾਰਾ ਅਸੀਂ ਕਰਵਾਵਾਂਗੇ।
ਕਿਉਂ ਜੋ ਮੀਂਹ ਪਾਣੀ, ਮਤਲਬ ਮੀਂਹ ਆਉਣ ਦੇ ਨਾਲ ਥੋੜ੍ਹੀ ਦਿੱਕਤ ਆਉਂਦੀ ਹੈ ਨਾ।
ਹਾਂਜੀ, ਦਿੱਕਤ ਬਹੁਤ ਹੋ ਰਹੀ ਹੈ ਜੀ, ਬਾਰਿਸ਼ ਦੇ ਨਾਲ ਦਿੱਕਤ ਆ ਰਹੀ ਹੈ।
ਤੇ ਬਾਕੀ ਇਹ ਜਿਹੜੀ ਗੱਦੀ ਨਸ਼ੀਨ ਹੈ ਇਸ ਵੇਲੇ ਕੌਣ ਹੈ ਜੀ ਤੁਹਾਡੇ?
ਗੱਦੀ ਨਸ਼ੀਨ ਸਾਈਂ ਬਿੰਦਰ ਸ਼ਾਹ ਜੀ ਦੇ ਬੇਟੇ ਨਵੀ ਸ਼ਾਹ ਜੀ।
ਨਵੀ ਸ਼ਾਹ ਜੀ ਹੈ ਜੀ।
ਹਾਂਜੀ।
ਕਿੰਨੇ ਚਿਰ ਤੋਂ ਗੱਦੀ ਚੱਲਦੀ ਆਈ ਹੈ ਜੀ?
ਗੱਦੀ ਤਕਰੀਬਨ 47 ਸਾਲ ਹੋ ਗਏ, 47 ਸਾਲ, 47ਵਾਂ ਮੇਲਾ ਮਨਾ ਰਹੇ ਹਾਂ ਜੀ।
47ਵਾਂ ਮੇਲਾ ਮਨਾ ਰਹੇ। ਤੇ ਮੇਰੇ ਲਾਸਟ ਕੁਐਸਚਨ ਤੁਹਾਨੂੰ ਆ, ਤੇ ਇਸ ਵੇਲੇ ਜਿਹੜੀ ਸੰਗਤ ਆਈ ਆ ਦੂਰੋਂ ਦੂਰੋਂ, ਇਹਨਾਂ ਵਾਸਤੇ ਰਹਿਣ ਦਾ ਕੀ ਪ੍ਰਬੰਧ ਹੈ ਤੁਹਾਡਾ?
ਰਹਿਣ ਦਾ ਬਹੁਤ ਵਧੀਆ ਸਾਰੇ ਪਾਸੇ ਕੀਤਾ ਹੈ, ਹਾਲ ਬਣਿਆ ਹੈ, ਦਰਬਾਰ ਦੇ ਆਲੇ ਦੁਆਲੇ ਹਾਲ ਬਣਿਆ, ਬੈਠਣ ਉੱਠਣ ਦਾ ਜਿੱਦਾਂ ਮਰਜ਼ੀ ਆਨੰਦ ਨਾਲ ਪੈਣ, ਸਾਰੇ ਹਰ ਵਿਵਸਥਾ ਕੀਤੀ ਗਈ
ਤੇ ਜਿਹੜਾ ਲੰਗਰ ਕਿਸ ਤਰ੍ਹਾਂ ਚੱਲਦਾ?
ਲੰਗਰ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸਰ।
ਚਲੋ, ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ।
Thank you ਜੀ, ਬਹੁਤ ਬਹੁਤ।
ਇੱਥੇ ਹੀ ਬੰਦ ਕਰ ਦੇਣਾ ਹੁਣੇ, ਤੁਹਾਡਾ ਹੁਕਮ ਚਾਹੀਦਾ। ਕੀ ਤੇ ਨਖਰਾ ਕੀ?
ਸਾਡੇ ਧਰਮਵੀਰ ਪਰਦੇਸੀ ਜੀ, ਉਹਨਾਂ ਦਾ ਪੂਰਾ ਮਿਊਜ਼ੀਕਲ ਗਰੁੱਪ ਆਪਣੇ ਤੱਕ ਪਹੁੰਚ ਚੁੱਕਾ ਹੈ, ਜੋ ਸਾਰੀ ਰਾਤ ਤੁਹਾਡਾ ਮਨੋਰੰਜਨ ਉਹਨਾਂ ਨੇ ਵੀ ਕਰਨਾ ਹੈ। ਸਵੇਰ ਤੋਂ ਸੰਗਤਾਂ ਬੈਠੀਆਂ, ਥੋੜ੍ਹੀ ਰੈਸਟ ਬਾਬਾ ਜੀ ਨੇ ਵੀ ਕਰਨੀ ਹੈ। ਔਰ ਸਾਡੇ ਫਗਵਾੜੇ ਤੋਂ ਦੁਆਬਾ ਨਿਊਜ਼ 24 ਵਾਲੇ ਸਾਡੇ ਵੀਰ ਗੁਰਮੁਖ ਸਿੰਘ ਜੀ, ਉਹ ਪਹੁੰਚੇ ਹੋਏ ਹਨ, ਉਹਨਾਂ ਨੂੰ ਸਨਮਾਨ ਕੀਤਾ ਜਾਵੇਗਾ। ਸੋ 1 ਮਿੰਟ ਲਈ ਮਾਫੀ ਚਾਹੁੰਦੇ ਹਾਂ ਭਾਜੀ, ਪਲੀਜ਼। ਸੋ ਬਹੁਤ ਬਹੁਤ ਧੰਨਵਾਦ ਭਾਜੀ ਉਹਨਾਂ ਦਾ, ਜਿਨ੍ਹਾਂ ਨੇ ਜੋ ਇਸ ਮੇਲੇ ਦੀ ਨਿਊਜ਼ ਨੂੰ YouTube channel ਦੇ ਉੱਤੇ ਸਾਰੀਆਂ ਹੀ ਸੰਗਤਾਂ ਦੇ ਵਿੱਚ ਦਿਖਾਲਣਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਐਸੇ ਚੀਜ਼ ਦੀ ਲੋੜ ਹੈ ਤੇ ਜਿਹਦੇ ਕੋਲੋਂ ਮੈਂ ਲੈਣੇ ਆ ਨਾ, ਕੀਮਤ ਨਹੀਂ ਰਹਿੰਦੀ, ਉਹ ਬੇਕੀਮਤ ਹੁੰਦੀ ਹੈ। ਤੇ ਅਸੀਂ ਤੁਹਾਡੇ ਨਾਲ ਇੱਕ ਬਣ ਕੇ ਜੁੜੇ ਆ। ਤੇ ਮਗਰ ਆ ਸਿਫਰਾਂ ਜਿੰਨੀਆਂ ਸੰਗਤਾਂ ਬੈਠੀਆਂ ਨਾ, ਇਹ ਸਿਫਰਾਂ ਹੀ ਆਪਣੀ ਕੀਮਤ ਵਧੀ ਹੈ। ਤੇ ਜਿੱਦਣ, ਧਿਆਨ ਦਿਓ, ਅਸੀਂ ਤੁਹਾਡੇ ਨਾਲ ਪਰੇ ਹਟ ਗਏ, ਦੂਰ ਹੋ ਗਏ ਜਾਂ ਵਿਛੜ ਗਏ ਨਾ, ਸਪੁਰਦੇ ਖਾਕ ਹੋ ਗਏ, ਤੇ ਉਸ ਦਿਨ ਫਿਰ ਕੋਈ ਕੀਮਤ ਨਹੀਂ ਰਹਿ ਜਾਣੀ ਮੇਰੇ ਨਾਲ ਕੀਤੇ ਪਿਆਰ।